ਬਹੁਤ ਅੱਛਾ ਉਪਰਾਲਾ ਕੀਤਾ ਹੈ ਭੋਲਾ ਸ਼ੰਕਰ ਐਂਡ ਕੰਪਨੀ ਵੱਲੋਂ, ਅ, ਆਹ ਸਾਰਾ ਆਰਗੇਨਾਈਜ਼ ਕਰ ਰਹੇ ਹੈਗੇ ਨੇ। ਬਹੁਤ ਹੀ ਵਧੀਆ ਉਪਰਾਲਾ ਹੈਗਾ। ਅ, ਮੈਂ ਤੇ ਅੱਜ ਆਪਣੇ ਪਰਿਵਾਰ ਦੇ ਨਾਲ ਇੱਥੇ ਆਇਆ ਇਹਨੂੰ ਦੇਖਣ ਵਾਸਤੇ। ਅ, ਬੱਚੇ ਇੰਜੋਏ ਕਰ ਰਹੇ ਹੈ।
ਕਿ ਪੰਜਾਬ ਕੀ ਥਰੂ ਆਊਟ ਇੰਡੀਆ ਦੇ ਵਿੱਚ ਇੱਕੋ ਹੀ ਝੂਲਾ ਹੈ ਜੋ ਪੰਜਾਬ 'ਚ ਪਹਿਲੀ ਵਾਰੀ ਆਇਆ ਹੈ ਤੇ ਇਸ ਵਿੱਚ ਤੁਹਾਨੂੰ ਫਿਸ਼ ਟਨਲ ਦੇ ਵਿੱਚ ਸੱਤ ਫੁੱਟ ਦੀ ਵੱਡੀ ਵੇਲ ਮਛਲੀ ਦੇਖਣ ਨੂੰ ਮਿਲੂਗੀ ਤੇ ਹੋਰ ਵੀ ਕਈ ਅਲੱਗ-ਅਲੱਗ ਮਛਲੀਆਂ, ਕਈ ਸਪੀਸ਼ੀਜ਼ ਦੇਖਣ ਨੂੰ ਮਿਲੂਗੀਆਂ, ਜਿਸ ਵਿੱਚ ਬੱਚਿਆਂ ਨੂੰ ਬਹੁਤ ਚੰਗੀ ਤਰ੍ਹਾਂ ਨੌਲੇਜ ਵੀ ਮਿਲਦੀ ਹੈ ਤੇ ਬੱਚੇ ਉਸ ਚੀਜ਼ ਦਾ ਆਨੰਦ ਵੀ ਮਾਣ ਸਕਦੇ ਹੈ।
पहले अपना नाम बता देना।
ਭਾਜੀ, ਮੈਂ ਵਰਿੰਦਰ ਕਪੂਰ, ਭੋਲਾ ਸ਼ੰਕਰ ਐਂਡ ਕੰਪਨੀ ਤੋਂ ਇੱਥੇ ਅੰਮ੍ਰਿਤਸਰ ਸ਼ਹਿਰ ਵਾਸੀਆਂ ਲਈ ਅਸੀਂ ਫਿਸ਼ ਟਨਲ ਲੈ ਕੇ ਆਏ ਹਾਂ। ਇਹਦੇ ਵਿੱਚ ਤੁਹਾਨੂੰ ਕਈ ਬੱਚਿਆਂ ਨੂੰ ਬੱਚਿਆਂ ਦੇ ਘੁੰਮਣ ਲਈ ਕਈ ਨਵੀਆਂ ਆਈਟਮਾਂ ਦੇਖਣ ਨੂੰ ਮਿਲੂਗੀਆਂ। ਇਹ ਏਸੀ ਫਿਸ਼ ਟਨਲ ਹੈ। ਗਰਮੀਆਂ ਦੇ ਵਿੱਚ ਕਿ ਤੁਹਾਨੂੰ ਜਿਹੜੀ ਦਿੱਕਤ ਨਾ ਆਵੇ, ਨਾ ਕੋਈ ਬੱਚਿਆਂ ਨੂੰ ਦਿੱਕਤ ਆਵੇ, ਨਾ ਗਰਮੀ ਦੀ, ਨਾ ਕਿਸੇ ਹੋਰ ਚੀਜ਼ ਦੀ। ਤੇ ਅਸੀਂ ਹਰ ਸ਼ਹਿਰ ਸ਼ਹਿਰ ਟੂ ਸ਼ਹਿਰ, ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਇਸ ਨੂੰ ਅੱਗੇ ਡਿਵੈਲਪ ਕਰ ਰਹੇ ਹਾਂ ਤੇ ਹੋਰ ਵੀ ਕਈ ਨਵੇਂ-ਨਵੇਂ ਸ਼ਹਿਰਾਂ 'ਚ ਲੈ ਕੇ ਆਏ। ਇਸ ਵਿੱਚ ਤੁਹਾਨੂੰ ਕਈ ਡਿਜ਼ਨੀ ਵਰਲਡ ਤੋਂ ਨਵੇਂ ਝੂਲੇ, ਟਵਿਨ ਟਾਵਰ, ਸੁਨਾਮੀ ਝੂਲਾ, ਰੋਲਰ ਕੋਸਟਰ, ਵੱਡਾ ਝੂਲਾ ਚੌਂਤੀ ਸੀਟਰ ਇੱਕ ਸੌ ਵੀਹ ਫੁੱਟ ਦੀ ਹਾਈਟ ਵਾਲਾ, ਕਈ ਨਵੇਂ ਝੂਲੇ ਤੁਹਾਨੂੰ ਦੇਖਣ ਨੂੰ ਮਿਲੂਗੇ। ਵੱਡਾ ਜੁਆਇੰਟ ਵੀਲ, ਜੋ ਕਿ ਪੰਜਾਬ ਕੀ ਥਰੂ ਆਊਟ ਇੰਡੀਆ ਦੇ ਵਿੱਚ ਇੱਕੋ ਹੀ ਝੂਲਾ ਹੈ ਜੋ ਪੰਜਾਬ 'ਚ ਪਹਿਲੀ ਵਾਰੀ ਆਇਆ ਹੈ ਤੇ ਇਸ ਵਿੱਚ ਤੁਹਾਨੂੰ ਫਿਸ਼ ਟਨਲ ਦੇ ਵਿੱਚ ਸੱਤ ਫੁੱਟ ਦੀ ਵੱਡੀ ਵੇਲ ਮਛਲੀ ਦੇਖਣ ਨੂੰ ਮਿਲੂਗੀ ਤੇ ਹੋਰ ਵੀ ਕਈ ਅਲੱਗ-ਅਲੱਗ ਮਛਲੀਆਂ, ਕਈ ਸਪੀਸ਼ੀਜ਼ ਦੇਖਣ ਨੂੰ ਮਿਲੂਗੀਆਂ, ਜਿਸ ਵਿੱਚ ਬੱਚਿਆਂ ਨੂੰ ਬਹੁਤ ਚੰਗੀ ਤਰ੍ਹਾਂ ਨੌਲੇਜ ਵੀ ਮਿਲਦੀ ਹੈ ਤੇ ਬੱਚੇ ਉਸ ਚੀਜ਼ ਦਾ ਆਨੰਦ ਵੀ ਮਾਣ ਸਕਦੇ ਨੇ।
ਪਹਿਲਾਂ ਵੀ ਤੁਸੀਂ ਅੰਮ੍ਰਿਤਸਰ ਦੇ ਵਿੱਚ ਇਹ ਕੀਤਾ ਜੀ ਇਵੈਂਟ?
ਨਹੀਂ ਸਰ, ਇਹ ਪੰਦਰਾਂ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਨਵਾਂ ਪਹਿਲਾ ਇਵੈਂਟ ਹੈ। ਇਸ ਵਿੱਚ ਅਸੀਂ ਸਟੇਜ ਸ਼ੋਅ ਵੀ ਕਰਵਾਵਾਂਗੇ, ਬੱਚਿਆਂ ਦੇ ਕੰਪੀਟੀਸ਼ਨਸ ਵੀ ਕਰਵਾਵਾਂਗੇ।
ਸਰ, ਕਿਹੜੀ ਜਗ੍ਹਾ ਤੇ ਲੱਗਾ ਜੀ ਹੁਣ?
ਇਹ ਰਣਜੀਤ ਐਵਨਿਊ, ਦੁਸ਼ਹਿਰਾ ਗਰਾਊਂਡ, ਰਣਜੀਤ ਐਵਨਿਊ ਦੇ ਵਿੱਚ ਇਹ ਲਗਾਇਆ ਗਿਆ। ਅੱਜ ਅਸ਼ੋਕ ਤਲਵਾਰ ਜੀ, ਚੇਅਰਮੈਨ ਆਫ ਇੰਪਰੂਵਮੈਂਟ ਟਰਸਟ ਦੇ ਵੱਲੋਂ ਇਸ ਦੀ ਓਪਨਿੰਗ ਕੀਤੀ ਜਾ ਰਹੀ ਹੈ। ਇਸ ਦੀ ਜੋ ਟਾਈਮਿੰਗ ਹੋਇਆ ਕਰੂਗੀ, ਸ਼ਾਮ ਨੂੰ ਪੰਜ ਵਜੇ ਤੋਂ ਲੈ ਕੇ ਰਾਤ ਨੂੰ ਗਿਆਰਾਂ ਵਜੇ ਤੱਕ ਇਹ ਸ਼ੋਅ ਚਲਾਇਆ ਜਾਊਗਾ। ਇਹ ਰਨਿੰਗ ਸ਼ੋਅ ਹੈ। ਇਸ ਵਿੱਚ ਹਰ ਸਮੇਂ ਐਂਟਰੀ ਓਪਨ ਰਹਿੰਦੀ ਹੈ ਸ਼ਾਮ ਨੂੰ ਪੰਜ ਵਜੇ ਤੋਂ ਲੈ ਕੇ ਰਾਤ ਨੂੰ ਗਿਆਰਾਂ ਵਜੇ ਤੱਕ ਤੇ ਇਸ ਵਿੱਚ ਬੱਚਿਆਂ ਦੀ ਕੋਈ ਟਿਕਟ ਨਹੀਂ ਹੈ, ਬੱਚਿਆਂ ਲਈ ਫ੍ਰੀ ਹੈ। ਤੇ ਹੋਰ ਵੀ ਕਈ ਝੂਲਿਆਂ ਦੇ ਨਾਰਮਲ ਰੇਟਸ ਰੱਖੇ ਗਏ ਨੇ, ਜਿੱਦਾਂ ਪੰਜਾਹ ਰੁਪਏ, ਸੱਠ ਰੁਪਏ, ਸੱਤਰ ਰੁਪਏ, ਅੱਸੀ ਰੁਪਏ, ਇੱਦਾਂ ਦੇ ਰੇਟਸ ਰੱਖੇ ਗਏ ਆ। ਕੋਈ ਵੀ ਜੇ ਅਸੀਂ ਨਵੇਂ ਝੂਲੇ ਲੈ ਕੇ ਆਏ ਹਾਂ ਤੇ ਉਸ ਵਿੱਚ ਇਹ ਨਹੀਂ ਹੈ ਕਿ ਲੋਕਾਂ ਨੂੰ ਵੱਧ ਰੇਟਾਂ ਦੇ ਵਿੱਚ ਝੂਲੇ ਦਵਾਏ ਜਾਣਗੇ।
ਕਿੰਨੇ ਸਾਲ ਦੇ ਬੱਚਿਆਂ ਵਾਸਤੇ ਫ੍ਰੀ ਟਿਕਟ?
ਤਿੰਨ ਸਾਲ ਦੇ ਬੱਚੇ ਤੱਕ ਦੀ ਟਿਕਟ ਫ੍ਰੀ ਹੈ, ਉਸ ਤੋਂ ਉੱਪਰ ਟਿਕਟ ਲਗਾਈ ਜਾਊਗੀ।
ਉਸ ਤੋਂ ਕਿੰਨੀ ਟਿਕਟ?
ਸਰ, ਥਰਟੀ ਰੁਪੀਸ ਵੀ ਟਿਕਟਸ ਹੈ, ਫਿਫਟੀ ਰੁਪੀਸ ਵੀ ਟਿਕਟਸ ਹੈ, ਫਿਸ਼ ਟਨਲ ਦੀ ਅਲੱਗ ਟਿਕਟਸ ਹੈ। ਹਰ ਇੱਕ ਚੀਜ਼ ਨੂੰ ਇੱਕ ਅਲੱਗ-ਅਲੱਗ ਕੰਬੀਨਡ ਕੰਬਾਈਨਡ ਪੈਕ ਵੀ ਬਣਾਏ ਗਏ ਨੇ, ਅਲੱਗ-ਅਲੱਗ ਟਿਕਟਸ ਵੀ ਰੱਖੀਆਂ ਗਈਆਂ ਨੇ।
ਸਰ, ਕਿੰਨੀ ਤਰੀਕ ਤੱਕ ਲੱਗ
ਇਹ ਸਰ ਛੱਬੀ ਅਗਸਤ ਤੱਕ ਤਿਆਰ ਕੀਤਾ ਗਿਆ ਹੈ। ਅਸੀਂ ਸ਼ੁਰੂ ਤੋਂ ਭੋਲਾ ਸ਼ੰਕਰ ਐਂਡ ਕੰਪਨੀ ਹਰ ਸਾਲ ਨਵੀਆਂ-ਨਵੀਆਂ ਆਈਟਮਾਂ ਪੰਜਾਬ ਦੇ ਵਿੱਚ ਲੈ ਕੇ ਆਉਂਦੀ ਹੈ ਤੇ ਹੁਣ ਵੀ ਅਸੀਂ ਸ਼ਹਿਰ ਵਾਸੀਆਂ ਨੂੰ ਇਹੀ ਮੈਸੇਜ ਦੇਣਾ ਚਾਹਾਂਗੇ ਕਿ ਵੱਧ ਤੋਂ ਵੱਧ ਇਸ ਚੀਜ਼ਾਂ ਦਾ ਆ ਕੇ ਆਨੰਦ ਮਾਣੋ, ਤਾਂ ਕਿ ਅਸੀਂ ਸ਼ਹਿਰ ਦੇ ਵਿੱਚ ਹੋਰ ਵੀ ਕਈ ਨਵੀਆਂ ਚੀਜ਼ਾਂ ਲੈ ਕੇ ਆਈਏ।
ਸਰ, ਸ਼ਹਿਰ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਇਸ ਵਿੱਚ ਥੋੜ੍ਹੀ ਦੇਰ ਦੇ ਵਿੱਚ ਆਪਾਂ ਇੱਕ ਜਲ ਪਰੀ ਦੀ ਵੀ ਨਵੀਂ ਐਂਟਰੀ ਹੋ ਰਹੀ ਹੈ ਜੋ ਫਿਸ਼ ਟਨਲ ਦੇ ਵਿੱਚ ਇੱਥੇ ਅੰਮ੍ਰਿਤਸਰ 'ਚ ਕੀ ਪੂਰੇ ਪੰਜਾਬ ਕੀ ਥਰੂ ਆਊਟ ਇੰਡੀਆ ਦੇ ਵਿੱਚ ਪਹਿਲੀ ਵਾਰੀ ਹੋਊਗੀ। ਇਸ ਫਿਸ਼ ਟਨਲ 'ਚ ਤੁਹਾਨੂੰ ਕਈ ਨਵੀਆਂ ਸਪੀਸੀਜ਼ ਜਾਂ ਕਈ ਨਵੀਆਂ ਫਿਸ਼ਿਜ਼ ਵੀ ਦੇਖਣ ਨੂੰ ਮਿਲੂਗੀਆਂ, ਜੋ ਕਿ ਤੁਸੀਂ ਸਿੰਗਾਪੁਰ ਜਾਂ ਦੁਬਈ ਜਾਂ ਬਾਹਰ ਜਾ ਕੇ, ਆਸਟ੍ਰੇਲੀਆ ਜਾ ਕੇ ਬਾਹਰ ਦੇਖਣ ਨੂੰ ਮਿਲਦਾ, ਜਰਮਨੀ ਵਗੈਰਾ ਜਾ ਕੇ ਦੇਖਣ ਨੂੰ ਮਿਲਦਾ, ਉਹ ਤੁਹਾਨੂੰ ਸਾਰਾ ਕੁਝ ਇੱਥੇ ਦੇਖਣ ਨੂੰ ਮਿਲੂਗਾ। ਤੇ ਅਸੀਂ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹਾਂਗੇ ਕਿ ਤੁਹਾਡੇ ਅਸੀਂ ਅੰਮ੍ਰਿਤਸਰ ਸ਼ਹਿਰ 'ਚ ਆਏ ਹਾਂ, ਆ ਕੇ ਵੱਧ ਤੋਂ ਵੱਧ ਇਸ ਚੀਜ਼ ਦਾ ਆਨੰਦ ਮਾਣੋ ਤੇ ਇਸ ਚੀਜ਼ ਨੂੰ ਇੰਜੋਏ ਕਰੋ।
ਹੋਰਨਾਂ ਸ਼ਹਿਰਾਂ 'ਚ ਕਿਹੋ ਜਿਹਾ ਰਿਸਪੌਂਸ ਆਉਂਦਾ ਤੁਹਾਨੂੰ?
ਸਰ, ਬਹੁਤ ਬਹੁਤ ਸ- ਸਾਰੇ ਸ਼ਹਿਰਾਂ 'ਚ, ਗਵਾਲੀਅਰ ਵਗੈਰਾ ਜਿਹਦਾ ਥਰੂ ਆਊਟ ਇੰਡੀਆ, ਸੂਰਤ ਵਗੈਰਾ, ਗੁਜਰਾਤ ਵਗੈਰਾ ਚਲਾ ਚੁੱਕੇ ਹਾਂ।
ਤੇ ਪੰਜਾਬ 'ਚ ਹੋਰ ਕਿਸੇ ਸ਼ਹਿਰ 'ਚ ਪਹਿਲਾਂ?
ਬਹੁਤ ਨਹੀਂ, ਪੰਜਾਬ 'ਚ ਸਰ ਇਹ ਪਹਿਲੀ ਵਾਰੀ ਲੈ ਕੇ ਆਏ ਹਾਂ। ਪੰਜਾਬ 'ਚ ਫਸਟ ਸਟੇਸ਼ਨ ਹੈ ਅੰਮ੍ਰਿਤਸਰ ਦੇ ਵਿੱਚ ਤੇ ਲੋਕਾਂ ਦਾ ਰਿਸਪਾਂਸ ਬਹੁਤ ਅੱਛਾ ਮਿਲਦਾ ਹਰ ਜਗ੍ਹਾ ਤੇ।
ਕੀ ਅਨੁਮਾਨ ਹੈ ਇੱਥੋਂ ਕਿੰਨਾ ਕੁ ਬਿਜ਼ਨਸ?
ਤੇ ਇੱਥੋਂ ਵੀ ਇਹੀ ਉਮਾਨ ਹੈ ਕਿ ਬਹੁਤ ਅੱਛਾ ਰਿਸਪਾਂਸ ਮਿਲੂਗਾ। ਲੋਕਾਂ ਲਈ ਅਸੀਂ ਤਾਂ ਇਹ ਕੰਮ ਕਰਦੇ ਹਾਂ ਜੀ ਤੇ ਲੋਕਾਂ ਲਈ ਇਹ ਮੇਲਾ ਹੈ ਤੇ ਲੋਕਾਂ ਨੂੰ ਹੀ ਅਪੀਲ ਕਰ ਰਹੇ ਹਾਂ ਕਿ ਵੱਧ ਤੋਂ ਵੱਧ ਆ ਕੇ ਇਸ ਦਾ ਆਨੰਦ ਮਾਣੋ।
ਪੱਤਰਕਾਰਾਂ ਨੂੰ ਇੰਨੇ ਮਾਣ ਨਾਲ ਸੱਦਿਆ, ਇਹਨਾਂ ਵਾਸਤੇ ਕੀ ਫੈਸਿਲਿਟੀ ਹੋਏਗੀ ਮੇਲੇ 'ਚ?
ਸਰ, ਪੱਤਰਕਾਰਾਂ ਲਈ ਅਲੱਗ-ਅਲੱਗ ਫੈਸਿਲਿਟੀਆਂ, ਸਾਰੀਆਂ ਫੈਸਿਲਿਟੀਆਂ। ਪੱਤਰਕਾਰਾਂ ਦਾ ਮੇਲਾ ਹੈ, ਪੱਤਰਕਾਰਾਂ ਦੇ ਨਾਲ ਹੀ ਹੈ। ਜੇ ਪੱਤਰਕਾਰ ਨਹੀਂ ਹੋਣਗੇ ਤਾਂ ਸਾਡੀ ਆਵਾਜ਼ ਕਿੱਥੇ ਲੋਕਾਂ ਤੱਕ ਪਹੁੰਚੂਗੀ? ਪੱਤਰਕਾਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਇੱਥੇ ਆਉਣ ਦਾ ਸਾਡੇ ਲਈ ਤੇ ਉਹਨਾਂ ਦੀ ਫੈਮਿਲੀ ਦੀ ਵੀ ਉਬਲਾਈਜ਼ ਕੀਤਾ ਜਾਂਦਾ ਤੇ ਉਹਨਾਂ ਲਈ ਹੀ ਮੇਲਾ ਹੁੰਦਾ।
ਸਰ, ਰਣਜੀਤ ਐਵਨਿਊ ਦੇ ਵਿੱਚ ਫਿਸ਼ ਕਾਰਨੀਵਲ ਸ਼ੁਰੂ ਹੋਇਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਬਹੁਤ ਅੱਛਾ ਉਪਰਾਲਾ ਕੀਤਾ ਹੈ ਭੋਲਾ ਸ਼ੰਕਰ ਐਂਡ ਕੰਪਨੀ ਵੱਲੋਂ।
ਸਾਹਮਣੇ।
ਅ, ਮੇਰੇ ਨਾਲ ਨੇ ਅ, ਵਰਿੰਦਰ ਕਪੂਰ ਜੀ ਹੈਗੇ ਨੇ, ਆ ਸਾਰਾ ਆਰਗੇਨਾਈਜ਼ ਕਰ ਰਹੇ ਹੈਗੇ ਨੇ।
ਵਰਿੰਦਰ ਕਪੂਰ।
ਬਹੁਤ ਹੀ ਵਧੀਆ ਉਪਰਾਲਾ ਹੈਗਾ। ਅ, ਮੈਂ ਤੇ ਅੱਜ ਆਪਣੇ ਪਰਿਵਾਰ ਦੇ ਨਾਲ ਇੱਥੇ ਆਇਆ ਇਹਨੂੰ ਦੇਖਣ ਵਾਸਤੇ। ਅ, ਬੱਚੇ ਇੰਜੋਏ ਕਰ ਰਹੇ ਆ, ਅਮੇਜ਼ਿੰਗ ਹੈਗਾ। ਸ਼ਹਿਰ ਵਾਸੀਆਂ ਵਾਸਤੇ ਇੱਕ ਮੌਕਾ ਹੈਗਾ ਆ ਇਵੈਂਟ ਦਾ, ਇੱਕ ਅਲੱਗ ਤਰ੍ਹਾਂ ਦਾ ਇਵੈਂਟ ਹੈਗਾ। ਤਾਂ ਮੈਂ ਤੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਾਂਗਾ, ਆਈਏ, ਆਪਣੇ ਬੱਚਿਆਂ ਦੇ ਨਾਲ ਆਉਣ ਤੇ ਵਿਜ਼ਿਟ ਕਰਨ ਤੇ they will feel happy ਹੋਣਾ। ਬੱਚੇ ਬਹੁਤ ਇੰਜੋਏ ਕਰਨਗੇ।
ਇੰਪਰੂਵਮੈਂਟ ਟਰਸਟ ਵੱਲੋਂ ਕਿਸ ਤਰ੍ਹਾਂ ਦਾ ਸਹਿਯੋਗ ਕੀਤਾ ਜਾ ਰਿਹਾ ਜੀ ਇਹਦੇ?
ਇੰਪਰੂਵਮੈਂਟ ਟਰਸਟ, ਮੈਂ ਨਾ ਆਸ਼ਵਾਸਨ ਦ- ਦਿਲਾਇਆ ਹੈਗਾ, ਕਿਉਂਕਿ ਐਸੇ ਇਵੈਂਟ ਟਾਈਮ ਟੂ ਟਾਈਮ ਹੋਣੇ ਚਾਹੀਦੇ ਹੈਗੇ ਆ ਸ਼ਹਿਰ ਵਾਸਤੇ। ਐਸਾ ਇਵੈਂਟ ਨਿਊ ਅੰਮ੍ਰਿਤਸਰ ਆ ਜਿਹੜੇ ਇੱਧਰ ਅ, ਰਣਜੀਤ ਐਵਨਿਊ ਫਸਟ ਟਾਈਮ ਹੋ ਰਿਹਾ ਹੈਗਾ। ਤੋ ਇੰਪਰੂਵਮੈਂਟ ਟਰਸਟ ਵੱਲੋਂ ਜਿੰਨਾ ਲਾ ਐਂਡ ਆਰਡਰ ਹੈ, ਸਫਾਈ ਦਾ, ਹੋਰ ਵੀ ਇਹਨਾਂ ਨੂੰ ਜਿਸ ਤਰ੍ਹਾਂ ਦਾ ਸਹਿਯੋਗ ਚਾਹਣਗੇ, ਇੰਪਰੂਵਮੈਂਟ ਟਰਸਟ ਕਰੇਗਾ। ਮੈਂ ਇਹਨਾਂ ਨੂੰ
ਜਲਦੀ ਤੋਂ ਜਲਦੀ ਐਨਓਸੀਆਂ ਦਿੱਤੀਆਂ ਗਈਆਂ ਸੀ, ਬਹੁਤ
ਪਾਰਕਿੰਗ ਨੂੰ ਲੈ ਕੇ ਸਰ
ਸਰ,
ਧੰਨ।
ਕਿਸ ਤਰ੍ਹਾਂ ਦਾ ਇੰਤਜ਼ਾਮ ਕੀਤਾ ਜਾਏਗਾ?
ਸ਼ਹਿਰ ਵਾਸੀਆਂ ਨੂੰ ਤੁਸੀਂ ਕੀ ਅਪੀਲ ਕਰਨੀ ਚਾਹੋਗੇ ਇਸ ਫਿਸ਼ ਕਾਰਨੀਵਲ ਨੂੰ ਲੈ ਕੇ? ਕਿਸ ਤਰ੍ਹਾਂ ਦਾ ਇੱਥੇ ਐਟਮੋਸਫੇਅਰ ਹੈ, ਕਿਸ ਤਰ੍ਹਾਂ ਦੀ ਇੱਥੇ ਪ੍ਰਬੰਧ ਨੇ, ਉਹਦੇ ਬਾਰੇ?
ਅ, ਦੇਖੋ, ਫਿਸ਼ ਕਰਨੀ ਕਰਨ ਪਹਿਲਾਂ ਤੁਸੀਂ ਆ ਲੋਕ ਦੇਖਦੇ ਸੀ ਦਿੱਲੀ ਜਾ ਕੇ, ਚੰਡੀਗੜ੍ਹ ਜਾ ਕੇ, ਮੈਟਰੋਪੋਲੀਟਨ ਸਿਟੀ 'ਚ ਦੇਖ ਰਹੇ ਹੈ, ਦੇਖਦੇ ਹੈਗੇ ਸੀ। ਹੁਣ ਅੰਮ੍ਰਿਤਸਰ ਵਾਸੀ ਨੂੰ ਅੰਮ੍ਰਿਤਸਰ 'ਚ ਮੌਕਾ ਹੈਗਾ। ਸਾਡੀ ਸਰਕਾਰ ਇਹਦੇ ਤੇ ਬਹੁਤ ਕੀਨ ਹੈ, ਐਸੇ ਇਵੈਂਟ ਕਰਾਉਣ ਦੇ ਵਿੱਚ ਐਸੇ ਉਪਰਾਲੇ ਕੀਤੇ ਜਾਣ। ਜਿਸ ਲਈ ਇਹਨਾਂ ਨੇ ਆ ਕੇ ਮੇਰੇ ਕੋਲ ਪ੍ਰਪੋਜ਼ਲ ਰੱਖੀ ਤੇ ਮੈਂ ਫੌਰਨ ਹਾਂ ਕੀਤੀ। ਮੈਂ ਕਿਹਾ ਇਹਨੂੰ ਕਰੋ, ਜਲਦੀ ਤੋਂ ਜਲਦੀ ਕਰੋ।
ਇਹ ਸਰ ਕਦੋਂ ਤੱਕ ਚੱਲੇਗਾ ਇਹ ਫਿਸ਼ ਕਾਰਨੀਵਲ?
ਛੱਬੀ ਅਗਸਤ।
ਛੱਬੀ ਅਗਸਤ ਤੱਕ ਚੱਲਦਾ ਰਹੇਗਾ। ਬਾਅਦ ਚ ਜਿਸ ਤਰ੍ਹਾਂ ਇਹਨਾਂ ਦੀ ਮਰਜ਼ੀ ਹੋਏਗੀ, ਹੋਰ ਵਧਾਉਣਾ ਚਾਹਣਗੇ ਤਾਂ ਇਹਨਾਂ ਨੂੰ ਹੋਰ ਵੀ ਸਹਿਯੋਗ ਦੇ ਦੇਣਗੇ।
ਸਿਕਿਉਰਿਟੀ ਰੀਜ਼ਨ ਦੇ ਅਹ, ਕਾਫੀ ਮਤਲਬ ਕਿ ਜ਼ਰੂਰਤ ਹੈ ਸਿਕਿਉਰਿਟੀ ਦੀ।
ਸੀ ਸੀ ਟੀ ਵੀ ਲੱਗੇ ਹੋਏ ਨੇ ਸਰ।
ਸੀਸੀਟੀਵੀ ਕਿਸ ਤਰ੍ਹਾਂ ਦਾ ਇੱਥੇ ਪ੍ਰਬੰਧ ਕੀਤੇ ਗਏ ਨੇ?
ਦੇਖੋ, ਸੀਸੀਟੀਵੀ ਕੈਮਰੇ ਲੱਗੇ ਹੋਏ ਨੇ, ਇਸ ਤੋਂ ਇਲਾਵਾ ਵੀ ਇਹਨਾਂ ਨੂੰ ਕੋਈ ਦਿੱਕਤ ਆਏਗੀ, ਮੈਨੇਜਮੈਂਟ ਨੂੰ ਜਿਸ ਤਰ੍ਹਾਂ ਦੇ ਉਪਰਾਲੇ ਚਾਹਣਗੇ, ਉਸ ਤਰ੍ਹਾਂ ਦੇ ਉਪਰਾਲੇ ਹੋ ਜਾਏਗਾ।
ਪਾਰਕਿੰਗ ਬਾਰੇ ਇੱਥੇ ਕਿਸ ਤਰ੍ਹਾਂ ਦੀ ਫੈਸਿਲਿਟੀ ਹੈ, ਉਹਦੇ ਬਾਰੇ ਥੋੜਾ ਜਿਹਾ।
ਪਾਰਕ
ਪਾਰਕਿੰਗ 'ਚ ਵੀ ਸੀਸੀਟੀਵੀ ਲੱਗੇ ਹੋਏ ਨੇ, ਪਾਰਕਿੰਗ ਦੇ ਵੀ ਵਲੰਟੀਅਰ ਵੀ ਲੱਗੇ ਨੇ।
ਨਹੀਂ ਨਹੀਂ, ਕਿੱਥੇ ਹੈ ਪਾਰਕਿੰਗ, ਕਿੰਨੀ ਜਗ੍ਹਾ ਦੀ ਕਪੈਸਿਟੀ ਹੈ, ਉਹਦੇ ਬਾਰੇ ਥੋੜਾ ਜਿਹਾ।
ਬਾਹਰ ਇੱਕ ਕਿੱਲੇ ਦੀ ਪੂਰੀ ਪਾਰਕਿੰਗ ਹੈ ਜੀ, ਕੱਚੀ ਜਗ੍ਹਾ ਦੇ ਵਿੱਚ ਵੀ, ਬਾਹਰ ਵੀ।
ਦੇਖੋ, ਪੂਰੀ ਪਾਰਕਿੰਗ ਹੈਗੀ ਹੈ ਅ, ਇੱਥੇ ਪਾਰਕਿੰਗ ਦੀ ਕੋਈ ਸਮੱਸਿਆ ਹੈ ਨਹੀਂ। ਸਾਹਮਣੇ ਵੀ ਗਰਾਊਂਡ ਹੈ ਆਪਣੇ ਕੋਲ। ਲੋਕਾਂ ਜਿਹੜੇ ਲੋਕ ਆਣਗੇ, ਉਹਨਾਂ ਨੂੰ ਕੋਈ ਇਨਕਨਵੀਨੀਅੰਸ ਨਹੀਂ ਹੋਏਗੀ, ਆ ਮੈਂ ਗਰੰਟੀ ਦਿੰਦਾ ਹੈ।
ਠੀਕ ਹੈ ਜੀ।
ਇੰਪਰੂਵਮੈਂਟ
ਅਹ ਮਤਲਬ ਕਿ ਪੈਸਾ ਵਸੂਲ ਤੁਸੀਂ ਕਹਿ ਸਕਦੇ ਹੋ।
ਮਜ਼ੇ ਕਰਨਗੇ, ਇੰਜੋਏ ਕਰਨਗੇ ਬੱਚੇ ਤੇ ਖੂਬ ਆਨੰਦ ਲੈਣਗੇ, ਮੈਂ ਆਹੀ ਕਹਿੰਦਾ ਚਾਹੁੰਦਾ।
Thank you.
ਬੱਚਿਆਂ ਨੂੰ ਦਿੱਕਤ ਆਵੇ ਨਾ ਗਰਮੀ ਦੀ, ਨਾ ਕਿਸੇ ਹੋਰ ਚੀਜ਼ ਦੀ, ਤੇ ਅਸੀਂ ਹਰ ਸ਼ਹਿਰ ਸ਼ਹਿਰ ਟੂ ਸ਼ਹਿਰ, ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਇਸ ਨੂੰ ਅੱਗੇ ਡਿਵੈਲਪ ਕਰ ਰਹੇ ਹਾਂ ਤੇ ਹੋਰ ਵੀ ਕਈ ਨਵੇਂ-ਨਵੇਂ ਸ਼ਹਿਰਾਂ 'ਚ ਲੈ ਕੇ ਆਏ। ਇਸ ਵਿੱਚ ਤੁਹਾਨੂੰ ਕਈ ਡਿਜ਼ਨੀ ਵਰਲਡ ਤੋਂ ਨਵੇਂ ਝੂਲੇ, ਟਵਿਨ ਟਾਵਰ, ਸੁਨਾਮੀ ਝੂਲਾ, ਰੋਲਰ ਕੋਸਟਰ, ਵੱਡਾ ਝੂਲਾ ਚੌਂਤੀ ਸੀਟਰ ਇੱਕ ਸੌ ਵੀਹ ਫੁੱਟ ਦੀ ਹਾਈਟ ਵਾਲਾ, ਕਈ ਨਵੇਂ ਝੂਲੇ ਤੁਹਾਨੂੰ ਦੇਖਣ ਨੂੰ ਮਿਲੂਗੇ। ਵੱਡਾ ਜੁਆਇੰਟ ਵੀਲ, ਜੋ ਕਿ ਪੰਜਾਬ ਕੀ ਥਰੂ ਆਊਟ ਇੰਡੀਆ ਦੇ ਵਿੱਚ ਇੱਕੋ ਹੀ ਝੂਲਾ ਹੈ ਜੋ ਪੰਜਾਬ 'ਚ ਪਹਿਲੀ ਵਾਰੀ ਆਇਆ ਹੈ। ਤੇ ਇਸ ਵਿੱਚ ਤੁਹਾਨੂੰ ਫਿਸ਼ ਟਨਲ ਦੇ ਵਿੱਚ ਸੱਤ ਫੁੱਟ ਦੀ ਵੱਡੀ ਵੇਲ ਮਛਲੀ ਦੇਖਣ ਨੂੰ ਮਿਲੂਗੀ ਤੇ ਹੋਰ ਵੀ ਕਈ ਅਲੱਗ-ਅਲੱਗ ਮਛਲੀਆਂ, ਕਈ ਸਪੀਸ਼ੀਜ਼ ਦੇਖਣ ਨੂੰ ਮਿਲੂਗੀਆਂ, ਜਿਸ ਵਿੱਚ ਬੱਚਿਆਂ ਨੂੰ ਬਹੁਤ ਚੰਗੀ ਤਰ੍ਹਾਂ ਨੌਲੇਜ ਵੀ ਮਿਲਦੀ ਹੈ ਤੇ ਬੱਚੇ ਉਸ ਚੀਜ਼ ਦਾ ਆਨੰਦ ਵੀ ਮਾਣ ਸਕਦੇ ਨੇ।
ਪਹਿਲਾਂ ਵੀ ਤੁਸੀਂ ਅੰਮ੍ਰਿਤਸਰ ਦੇ ਵਿੱਚ ਇਹ ਕੀਤਾ ਜੀ ਇਵੈਂਟ?
ਨਹੀਂ ਸਰ, ਇਹ ਪੰਦਰਾਂ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਨਵਾਂ ਪਹਿਲਾ ਇਵੈਂਟ ਹੈ। ਇਸ ਵਿੱਚ ਅਸੀਂ ਸਟੇਜ ਸ਼ੋਅ ਵੀ ਕਰਵਾਵਾਂਗੇ, ਬੱਚਿਆਂ ਦੇ ਕੰਪੀਟੀਸ਼ਨ ਵੀ ਕਰਵਾਵਾਂਗੇ।
ਸਰ, ਕਿਹੜੀ ਜਗ੍ਹਾ ਤੇ ਲੱਗਾ ਜੀ?
ਇਹ ਰਣਜੀਤ ਐਵਨਿਊ, ਦੁਸ਼ਹਿਰਾ ਗਰਾਊਂਡ, ਰਣਜੀਤ ਐਵਨਿਊ ਦੇ ਵਿੱਚ ਇੱਕ ਲਗਾਇਆ ਗਿਆ। ਅੱਜ ਅਸ਼ੋਕ ਤਲਵਾਰ ਜੀ, ਚੇਅਰਮੈਨ ਆਫ ਇੰਪਰੂਵਮੈਂਟ ਟਰਸਟ ਦੇ ਵੱਲੋਂ ਇਸ ਦੀ ਓਪਨਿੰਗ ਕੀਤੀ ਜਾ ਰਹੀ ਹੈ। ਇਸ ਦੀ ਜੋ ਟਾਈਮਿੰਗ ਹੋਇਆ ਕਰੂਗੀ, ਸ਼ਾਮ ਨੂੰ ਪੰਜ ਵਜੇ ਤੋਂ ਲੈ ਕੇ ਰਾਤ ਨੂੰ ਗਿਆਰਾਂ ਵਜੇ ਤੱਕ ਇਹ ਸ਼ੋਅ ਚਲਾਇਆ ਜਾਊਗਾ। ਇਹ ਰਨਿੰਗ ਸ਼ੋਅ ਹੈ, ਇਸ ਵਿੱਚ ਹਰ ਸਮੇਂ ਐਂਟਰੀ ਓਪਨ ਰਹਿੰਦੀ ਹੈ ਸ਼ਾਮ ਨੂੰ ਪੰਜ ਵਜੇ ਤੋਂ ਲੈ ਕੇ ਰਾਤ ਨੂੰ ਗਿਆਰਾਂ ਵਜੇ ਤੱਕ। ਤੇ ਇਸ ਵਿੱਚ ਬੱਚਿਆਂ ਦੀ ਕੋਈ ਟਿਕਟ ਨਹੀਂ ਹੈ, ਬੱਚਿਆਂ ਲਈ ਫ੍ਰੀ ਹੈ। ਤੇ ਹੋਰ ਵੀ ਕਈ ਝੂਲਿਆਂ ਦੇ ਨਾਰਮਲ ਰੇਟਸ ਰੱਖੇ ਗਏ ਨੇ, ਜਿੱਦਾਂ ਪੰਜਾਹ ਰੁਪਏ, ਸੱਠ ਰੁਪਏ, ਸੱਤਰ ਰੁਪਏ, ਅੱਸੀ ਰੁਪਏ, ਇੱਦਾਂ ਦੇ ਰੇਟਸ ਰੱਖੇ ਗਏ ਆ। ਕੋਈ ਵੀ ਜੇ ਅਸੀਂ ਨਵੇਂ ਝੂਲੇ ਲੈ ਕੇ ਆਏ ਹਾਂ ਤੇ ਉਸ ਵਿੱਚ ਇਹ ਨਹੀਂ ਹੈ ਕਿ ਲੋਕਾਂ ਨੂੰ ਵੱਧ ਰੇਟਾਂ ਦੇ ਵਿੱਚ ਝੂਲੇ ਦਵਾਏ ਜਾਣਗੇ।
ਕਿੰਨੇ ਸਾਲ ਦੇ ਬੱਚਿਆਂ ਵਾਸਤੇ ਫ੍ਰੀ ਟਿਕਟ?
ਤਿੰਨ ਸਾਲ ਦੇ ਬੱਚੇ ਤੱਕ ਦੀ ਟਿਕਟ ਫ੍ਰੀ ਹੈ, ਉਸ ਤੋਂ ਉੱਪਰ ਟਿਕਟ ਲਗਾਈ ਜਾਊਗੀ।
ਉਸ ਤੋਂ ਕਿੰਨੀ ਟਿਕਟ?
ਸਰ, ਤੀਹ ਰੁਪਏ ਵੀ ਟਿਕਟਸ ਹੈ, ਪੰਜਾਹ ਰੁਪਏ ਵੀ ਟਿਕਟਸ ਹੈ, ਫਿਸ਼ ਟਨਲ ਦੀ ਅਲੱਗ ਟਿਕਟਸ ਹੈ। ਹਰ ਇੱਕ ਚੀਜ਼ ਨੂੰ ਇੱਕ ਅਲੱਗ-ਅਲੱਗ ਕੰਪਿਊਟਰ ਕੰਬਾਈਨਡ ਪੈਕ ਵੀ ਬਣਾਏ ਗਏ ਨੇ, ਅਲੱਗ-ਅਲੱਗ ਟਿਕਟਸ ਵੀ ਰੱਖੀਆਂ ਗਈਆਂ।
ਸਰ, ਕਿੰਨੇ ਸਾਲਾਂ ਦਾ ਕੰਮ ਕਰ
ਸਰ, ਕਿੰਨੀ ਤਰੀਕ ਤੱਕ ਲੱਗ
ਇਹ ਸਰ ਛੱਬੀ ਅਗਸਤ ਤੱਕ ਤਿਆਰ ਕੀਤਾ ਗਿਆ ਹੈ।
ਰਹੇ ਤੁਸੀਂ?
ਅਸੀਂ ਸ਼ੁਰੂ ਤੋਂ ਭੋਲਾ ਸ਼ੰਕਰ ਐਂਡ ਕੰਪਨੀ ਹਰ ਸਾਲ ਨਵੀਆਂ-ਨਵੀਆਂ ਆਈਟਮਾਂ ਪੰਜਾਬ ਦੇ ਵਿੱਚ ਲੈ ਕੇ ਆਉਂਦੀ ਹੈ ਤੇ ਹੁਣ ਵੀ ਅਸੀਂ ਸ਼ਹਿਰ ਵਾਸੀਆਂ ਨੂੰ ਇਹੀ ਮੈਸੇਜ ਦੇਣਾ ਚਾਹਾਂਗੇ ਕਿ ਵੱਧ ਤੋਂ ਵੱਧ ਇਸ ਚੀਜ਼ਾਂ ਦਾ ਆ ਕੇ ਆਨੰਦ ਮਾਣੋ, ਤਾਂ ਕਿ ਅਸੀਂ ਸ਼ਹਿਰ ਦੇ ਵਿੱਚ ਹੋਰ ਵੀ ਕਈ ਨਵੀਆਂ ਚੀਜ਼ਾਂ ਲੈ ਕੇ ਆਈਏ।
ਸਰ, ਸ਼ਹਿਰ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਇਸ ਵਿੱਚ ਥੋੜ੍ਹੀ ਦੇਰ ਦੇ ਵਿੱਚ ਆਪਾਂ ਇੱਕ ਜਲਪਰੀ ਦੀ ਨਵੀਂ ਐਂਟਰੀ ਹੋ ਰਹੀ ਹੈ ਜੋ ਫਿਸ਼ ਟਨਲ ਦੇ ਵਿੱਚ ਇੱਥੇ ਅੰਮ੍ਰਿਤਸਰ 'ਚ ਕੀ ਪੂਰੇ ਪੰਜਾਬ ਕੀ ਥਰੂ ਆਊਟ ਇੰਡੀਆ ਦੇ ਵਿੱਚ ਪਹਿਲੀ ਵਾਰੀ ਹੋਊਗੀ। ਇਸ ਫਿਸ਼ ਟਨਲ 'ਚ ਤੁਹਾਨੂੰ ਕਈ ਨਵੀਆਂ ਸਪੀਸੀਜ਼ ਦਾ ਕਈ ਨਵੇਂ ਫਿਸ਼ਿਜ਼ ਵੀ ਦੇਖਣ ਨੂੰ ਮਿਲੂਗੀਆਂ, ਜੋ ਕਿ ਤੁਸੀਂ ਸਿੰਗਾਪੁਰ ਜਾਂ ਦੁਬਈ ਜਾਂ ਬਾਹਰ ਜਾ ਕੇ, ਆਸਟ੍ਰੇਲੀਆ ਜਾ ਕੇ ਬਾਹਰ ਦੇਖਣ ਨੂੰ ਮਿਲਦਾ, ਜਰਮਨੀ ਵਗੈਰਾ ਜਾ ਕੇ ਦੇਖਣ ਨੂੰ ਮਿਲਦਾ, ਉਹ ਤੁਹਾਨੂੰ ਸਾਰਾ ਕੁਝ ਇੱਥੇ ਦੇਖਣ ਨੂੰ ਮਿਲੂਗਾ। ਤੇ ਅਸੀਂ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹਾਂਗੇ ਕਿ ਤੁਹਾਡੇ ਅਸੀਂ ਅੰਮ੍ਰਿਤਸਰ ਸ਼ਹਿਰ 'ਚ ਆਏ ਹਾਂ, ਆ ਕੇ ਵੱਧ ਤੋਂ ਵੱਧ ਇਸ ਚੀਜ਼ ਦਾ ਆਨੰਦ ਮਾਣੋ ਤੇ ਇਸ ਚੀਜ਼ ਨੂੰ ਇੰਜੋਏ ਕਰੋ।
ਹੋਰਨਾਂ ਸ਼ਹਿਰਾਂ 'ਚ ਕਿਹੋ ਜਿਹਾ ਰਿਸਪੌਂਸ?
ਤੁਸੀਂ ਕਿੰਨੇ ਸਾਲਾਂ ਦਾ ਕੰਮ ਕਰ ਰਹੇ ਹੋ ਸਰ?